ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਵਿੰਦਰ Ivisa immigration ਤੋਂ। ਦੋਸਤੋ, ਇਸ ਚੈਨਲ ਤੇ ਅਸੀਂ ਤੁਹਾਡੇ ਕੋਲ ਬਿਲਕੁਲ ਆਥੈਂਟਿਕ ਇਨਫੋਰਮੇਸ਼ਨ ਲੈ ਕੇ ਆਉਂਦੇ ਹਾਂ, ਐਦਾਂ ਦੀ ਇਨਫੋਰਮੇਸ਼ਨ ਜੋ ਕਿ ਤੁਹਾਡੇ ਲਈ ਹੈਲਪਫੁਲ ਹੁੰਦੀ ਹੈ। ਚਾਹੇ ਤੁਸੀਂ ਕੋਈ ਵੀ immigration ਦਾ ਡਿਸੀਜਨ ਲੈਣਾ ਹੈ, ਤੁਸੀਂ ਕੋਈ ਵੀ visa ਅਪਲਾਈ ਕਰਨਾ ਹੈ, ਤਾਂ ਇਸ ਵੀਡੀਓਜ਼ ਨੂੰ ਦੇਖ ਕੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਹਾਡੀ ਹੈਲਪ ਹੋ ਸਕਦੀ ਹੈ। ਜਿਵੇਂ ਕਿ ਅੱਜ ਦਾ ਵੀਡੀਓ ਹੈ ਜਿਹੜਾ, ਉਹ ਮੈਂ U S A ਤੇ ਬਣਾਉਣ ਜਾ ਰਿਹਾ ਹਾਂ। U S A ਦੇ F one F two category ਤੇ ਉਹਦੀ ਐਲੀਜੀਬਿਲਟੀਜ਼, ਤੁਸੀਂ ਪੰਜ ਸਾਲ ਦਾ U S A the visa ਲੈਣਾ ਹੈ ਤਾਂ ਉਹ ਤੁਸੀਂ ਕਿੱਦਾਂ ਲੈ ਸਕਦੇ ਹੋ। ਉਸ ਤੋਂ ਬਾਅਦ U S A ਦੇ ਵਿੱਚ ਕਰੰਟਲੀ ਕੀ ਹਾਲਾਤ ਨੇ, ਜਿਹੜੇ ਲੋਕੀ ਡੌਂਕੀ ਲਾ ਕੇ ਗਏ ਸੀਗੇ ਉਹਨਾਂ ਦਾ ਉੱਥੇ ਕੀ ਫਾਇਦਾ ਹੋ ਰਿਹਾ ਹੈ, ਕਿਹੜੀ ਸਟੇਟ ਨੇ ਜਿਹੜੇ ਲੋਕੀ ਅਨਡਾਕੂਮੈਂਟਡ ਨੇ ਉਹਨਾਂ ਲਈ ਕੀ ਕੀ ਕਦਮ ਚੁੱਕੇ ਨੇ। ਤਾਂ ਦੋਸਤੋ, ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ ਤੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਕਿ ਮੇਰੀ ਵੀਡੀਓਜ਼ ਤੁਹਾਡੇ ਕੋਲ ਐਜ਼ ਅ ਨੋਟੀਫਿਕੇਸ਼ਨ ਪਹੁੰਚ ਸਕਣ। ਤਾਂ ਸਭ ਤੋਂ ਪਹਿਲੀ ਗੱਲ, ਜਿਹੜਾ F one category ਦਾ visa ਹੈ ਜਾਂ F two category ਦਾ visa ਹੈ, ਉਹ ਸਟੂਡੈਂਟ ਦਾ visa ਲੱਗਦਾ ਹੈ ਤੇ ਇਹਦੇ ਵਿੱਚ ਸਟੂਡੈਂਟ ਐਲੀਜੀਬਲ ਹੈ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾਣ ਲਈ। ਟੋਟਲ ਇਹ visa ਪੰਜ ਸਾਲ ਦਾ ਲੱਗਦਾ ਹੈ। ਤੁਹਾਡੀ ਪੜ੍ਹਾਈ ਚਾਹੇ ਪਲੱਸ ਟੂ ਹੈ, ਚਾਹੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਚਾਹੇ ਤੁਸੀਂ ਮਾਸਟਰ ਡਿਗਰੀ ਕੀਤੀ ਹੈ ਜਾਂ ਕੋਈ ਵੀ ਤੁਸੀਂ ਰਿਸਰਚ ਪ੍ਰੋਗਰਾਮ ਜਿਹੜਾ ਹੈਗਾ ਇੰਡੀਆ 'ਚ ਇੱਥੇ ਕੰਪਲੀਟ ਕੀਤਾ ਹੋਇਆ, ਤਾਂ ਵੀ ਤੁਸੀਂ U S A ਦਾ ਜਿਹੜਾ visa ਹੈ ਉਹ ਲੈ ਸਕਦੇ ਹੋ। ਇਹਦੇ ਵਿੱਚ ਗੈਪ ਕੋਈ ਨਹੀਂ ਮੈਟਰ ਕਰਦਾ। ਤੁਹਾਡਾ ਪੰਜ ਸਾਲ ਦਾ ਗੈਪ ਹੈ, ਸੱਤ ਸਾਲ ਦਾ ਗੈਪ ਹੈ ਜਾਂ ਤੁਹਾਡਾ ਦਸ ਸਾਲ ਦਾ ਗੈਪ ਹੈ, ਤੁਸੀਂ ਤਾਂ ਵੀ ਇਸ ਵੀਜ਼ੇ ਨੂੰ ਅਪਲਾਈ ਕਰ ਸਕਦੇ ਹੋ। ਆਇਲਸ ਵੀ ਇਹਦੇ ਵਿੱਚ ਮੈਟਰ ਨਹੀਂ ਕਰਦੀ, ਬਟ ਹਾਂ, ਪਲੱਸ ਟੂ ਤੋਂ ਬਾਅਦ ਬਹੁਤ ਸਾਰੀਆਂ ਇੱਦਾਂ ਦੀਆਂ ਯੂਨੀਵਰਸਿਟੀਜ਼ ਨੇ ਜੋ ਕਿ ਆਇਲਸ ਮੈਂਡੇਟਰੀ ਕਰਦੀਆਂ ਨੇ, ਜਾਂ ਤੁਹਾਡੇ ਕੋਲ ਟੋਫਲ ਹੋਣੀ ਚਾਹੀਦੀ ਹੈ ਜਾਂ ਤੁਹਾਡੇ ਕੋਲ ਪੀਟੀਈ ਹੋਣੀ ਚਾਹੀਦੀ ਹੈ। ਕਹਿਣ ਦਾ ਮਤਲਬ ਕੋਈ ਵੀ ਇੰਗਲਿਸ਼ ਦਾ ਟੈਸਟ ਹੈ ਜਿਹੜਾ, ਉਹ ਤੁਹਾਡਾ ਕਲੀਅਰ ਹੋਣਾ ਚਾਹੀਦਾ, ਤੁਹਾਡੇ ਕੋਲ ਇੰਗਲਿਸ਼ ਲੈਂਗੁਏਜ ਬੈਂਚਮਾਰਕ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਪਰਸੈਂਟੇਜ ਜਿਹੜੀ ਉਹ ਬਹੁਤ ਲੋ ਪਰਸੈਂਟੇਜ ਵੀ ਚੱਕੀ ਜਾਂਦੀ ਹੈ। ਨਾਰਮਲੀ ਪੰਜਾਹ ਤੋਂ ਸੱਠ ਪਰਸੈਂਟ ਦੇ ਵਿੱਚ ਤੁਹਾਡੇ ਨੰਬਰ ਨੇ ਤਾਂ ਤੁਹਾਨੂੰ ਕੋਈ ਵੀ ਵਧੀਆ ਯੂਨੀਵਰਸਿਟੀ ਹੈ ਜਿਹੜੀ ਉਹ ਐਡਮਿਸ਼ਨ ਦੇ ਦਿੰਦੀ ਹੈ। ਪ੍ਰੋਸੈਸ ਦੀ ਗੱਲ ਕਰੀਏ ਤਾਂ ਪ੍ਰੋਸੈਸ ਇਹਦੇ ਵਿੱਚ ਬਹੁਤ ਸੌਖਾ ਪ੍ਰੋਸੈਸ ਹੈ। ਸਿਰਫ ਤਿੰਨ ਚੀਜ਼ਾਂ ਨੇ, ਆਈ ਟਵੰਟੀ, ਸਰਵਿਸ ਫੀਸ ਤੇ ਐਮਬੈਸੀ ਫੀਸ। ਇਹ ਤਿੰਨੋਂ ਪ੍ਰੋਸੈਸ ਪੂਰੇ ਕਰਕੇ ਤੁਸੀਂ ਜਿਹੜੀ ਹੈਗੀ ਆਪਣੀ ਅਪਾਇੰਟਮੈਂਟ ਲੈ ਸਕਦੇ ਹੋ। ਅਪਾਇੰਟਮੈਂਟ ਦੇ ਵਿੱਚ U S A ਜਿਹੜਾ ਹੈਗਾ, U S A the embassy ਹੈ, ਉਹਦਾ ਇਹ ਲਾਅ ਹੈ ਕਿ ਹਰ ਇੱਕ ਬੰਦੇ ਨੂੰ ਫੇਸ ਟੂ ਫੇਸ ਇੰਟਰਵਿਊ ਦੇਣਾ ਪੈਣਾ ਹੈ। ਤੁਸੀਂ ਇੰਟਰਵਿਊ ਦਓਗੇ, visa ਆਫੀਸਰ ਤੁਹਾਡਾ ਜਿਹੜਾ ਇੰਟਰਵਿਊ ਹੈ ਉਹ ਰਿਜੈਕਟ ਵੀ ਕਰ ਸਕਦਾ ਤੇ ਉਹ ਤੁਹਾਡਾ visa ਅਪਰੂਵ ਵੀ ਕਰ ਸਕਦਾ ਹੈ। ਜਿਵੇਂ ਤੁਹਾਨੂੰ visa ਮਿਲ ਜਾਂਦਾ, you are eligible to travel, ਤੁਸੀਂ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਆਪਣੀ ਟਿਊਸ਼ਨ ਫੀਸ ਭਰ ਸਕਦੇ ਹੋ। ਤੁਸੀਂ ਇੱਥੋਂ ਭਰ ਕੇ ਜਾਣੀ ਹੈ ਤਾਂ ਇੱਥੋਂ ਵੀ ਭਰ ਸਕਦੇ ਹੋ। ਤੇ ਹੁਣ ਦੋਸਤੋ, ਗੱਲ ਕਰਦੇ ਹਾਂ ਕਿ ਜਿਹੜੇ ਲੋਕੀ ਬਾਰਡਰ ਪਾਰ ਕਰਕੇ ਗਏ ਨੇ, ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈਗੇ, ਤਾਂ ਉਹਨਾਂ ਲਈ ਇੱਕ ਬਹੁਤ ਵੱਡੀ ਗੁੱਡ ਨਿਊਜ਼ ਹੈ। U S A ਨੇ ਜਿਹੜੇ ਅਨਡਾਕੂਮੈਂਟਡ ਲੋਕ ਨੇ, ਜਿਨ੍ਹਾਂ ਕੋਲ ਕੋਈ ਪੇਪਰ ਨਹੀਂ ਹੈਗਾ, ਕੋਈ ਪਾਸਪੋਰਟ ਨਹੀਂ ਹੈਗਾ, ਕੋਈ visa ਨਹੀਂ ਹੈਗਾ, ਕੋਈ ਵਰਕ ਪਰਮਿਟ ਨਹੀਂ ਹੈਗਾ, ਸਿਰਫ ਇੱਕ ਸਟੇਟ ਹੈ ਕੈਲੀਫੋਰਨੀਆ, ਉਹਨੇ ਉਹਨਾਂ ਲਈ ਇੱਕ ਡਿਸੀਜਨ ਲਿੱਤਾ ਹੈ ਜੋ ਕਿ ਬਹੁਤ ਪੋਜ਼ਿਟਿਵ ਹੈ। ਹੁਣ ਉਹ ਲੋਕੀ ਉੱਥੇ ਆਪਣੀ ਹੈਲਥ ਇੰਸ਼ੋਰੈਂਸ ਕਰਾ ਸਕਦੇ ਨੇ। ਮੈਡੀਕਲ ਕਰਕੇ ਇੱਕ ਕੰਪਨੀ ਹੈ ਜੋ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਹੈ ਇੰਸ਼ੋਰੈਂਸ ਨੂੰ ਕਵਰ ਕਰੂਗੀ, ਇਹ ਵੀ ਹੁਣ ਐਲੀਜੀਬਲ ਨੇ।
ਪਹਿਲਾਂ ਲਾਅ ਸੀਗਾ ਕਿ ਪੰਜਾਹ ਸਾਲ ਤੋਂ ਉੱਤੇ ਦਾ ਬੰਦਾ ਹੀ ਜਿਹੜੀ ਇੰਸ਼ੋਰੈਂਸ ਕਰਾ ਸਕਦਾ, ਬਟ ਹੁਣ ਉਨੱਤੀ ਸਾਲ ਤੋਂ ਲੈ ਕੇ ਛਪੰਜਾ ਸਾਲ ਤੱਕ ਦਾ ਕੋਈ ਵੀ ਇੱਦਾਂ ਦਾ ਬੰਦਾ ਜਿਹਦੇ ਕੋਲ ਕੋਈ ਪੇਪਰ ਨਹੀਂ ਹੈਗਾ, ਤਾਂ ਉਹ ਕੈਲੀਫੋਰਨੀਆ ਦੇ ਵਿੱਚ ਮੈਡੀਕਲ ਇੰਸ਼ੋਰੈਂਸ ਲੈ ਸਕਦਾ ਹੈ। ਮੀਨਸ ਕਿ ਜਿਹੜੇ ਮੈਡੀਕਲ ਦੇ ਖਰਚੇ ਨੇ ਜਾਂ ਹੋਰ ਚੀਜ਼ਾਂ ਨੇ, ਕੋਈ ਬਿਮਾਰੀਆਂ ਦੇ ਖਰਚੇ ਨੇ, ਕੋਈ ਮੇਜਰ ਬਿਮਾਰੀ ਹੈ, ਉਸ ਚੀਜ਼ ਨੂੰ ਹੁਣ ਉਹ ਪ੍ਰੋਟੈਕਟ ਹੋਊਗਾ ਉਸ ਚੀਜ਼ ਨੂੰ ਲੈ ਕੇ। ਬਾਰਡਰ ਦੀ ਗੱਲ ਕਰੀਏ ਤਾਂ ਬਾਰਡਰ ਮੈਕਸੀਕੋ ਵਾਲਾ ਬਾਰਡਰ ਹੋ ਗਿਆ, ਉੱਥੋਂ ਜਿੰਨੇ ਵੀ ਲੋਕੀ ਕ੍ਰਾਸ ਹੋਏ ਨੇ ਤਾਂ ਬਹੁਤ ਸਾਰੇ ਦੇ ਜਿਹੜੇ ਪੇਪਰਸ ਨੇ ਉਹ ਯੂ ਐਸ ਏ ਵੱਲੋਂ ਬਣਾਏ ਜਾ ਰਹੇ ਨੇ। ਜਿਹੜੀਆਂ ਗੌਰਮੈਂਟਸ ਨੇ ਉਹਨਾਂ ਨੂੰ ਹੁਣ ਥੋੜ੍ਹਾ ਜਿਹਾ ਸਪੋਰਟ ਕਰ ਰਹੀਆਂ ਨੇ। ਅੱਗੇ ਕੀ ਹੋਊਗਾ ਆਪਾਂ ਕੁਝ ਕਹਿ ਨਹੀਂ ਸਕਦੇ। ਮੇਰੀ ਤੁਹਾਨੂੰ ਸਿਰਫ ਇੱਕ ਸਲਾਹ ਹੈ, ਤੁਸੀਂ ਕੋਈ ਵੀ visa ਲੈਣਾ ਹੈ, ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਤੁਹਾਡਾ ਚਾਹੇ ਸੁਪਨਾ ਜਿੱਡਾ ਮਰਜ਼ੀ ਵੱਡਾ ਹੈ, ਤੁਸੀਂ ਪਲੀਜ਼ ਲੀਗਲ ਪ੍ਰੋਸੈਸ ਥਰੂ ਹੀ ਆਪਣਾ visa ਅਪਲਾਈ ਕਰੋ। ਤੁਸੀਂ ਲੀਗਲ ਤਰੀਕੇ ਨਾਲ ਹੀ ਕਿਸੇ ਕੰਟਰੀ ਦੇ ਵਿੱਚ ਐਂਟਰ ਕਰੋ, ਕਿਉਂਕਿ ਜੇ ਤੁਸੀਂ ਇਲੀਗਲੀ ਕਿਸੇ ਕੰਟਰੀ 'ਚ ਐਂਟਰ ਹੁੰਦੇ ਹੋ ਤਾਂ ਆਪਾਂ ਨੂੰ ਪਤਾ ਨਹੀਂ ਕਿ ਤੁਸੀਂ ਉੱਥੇ ਕਿੰਨਾ ਟਾਈਮ ਰਹਿਣਾ ਹੈ, ਕੀ ਹੈਗਾ ਤੁਹਾਡਾ ਅੱਗੇ, ਕੀ ਬਣਨਾ ਹੈ, ਕੀ ਨਹੀਂ ਬਣਨਾ। ਬਟ ਜੇ ਤੁਸੀਂ ਲੀਗਲੀ ਜਾਂਦੇ ਹੋ ਤਾਂ ਲੀਗਲੀ ਤੁਹਾਡੇ ਕੋਲ ਹਰ ਚੀਜ਼ ਆਪਸ਼ਨ ਹੈ। ਤੁਸੀਂ ਵਾਪਸ ਇੰਡੀਆ 'ਚ ਆ ਸਕਦੇ ਹੋ, ਤੁਸੀਂ ਉੱਥੇ ਕਮਾਈ ਕਰ ਸਕਦੇ ਹੋ, ਤੁਸੀਂ ਉੱਥੇ visa ਐਕਸਟੈਂਡ ਕਰਾ ਸਕਦੇ ਹੋ। ਤੁਹਾਡਾ ਫਿਊਚਰ ਬਹੁਤ ਬ੍ਰਾਈਟ ਹੋਊਗਾ ਜੇ ਤੁਸੀਂ ਲੀਗਲੀ visa ਲੈਂਦੇ ਹੋ। Ivisa immigration legal visas ਦੇ ਵਿੱਚ ਹੈਲਪ ਕਰਦੀ ਹੈ। ਤੁਸੀਂ ਕੋਈ ਵੀ visa ਲੈਣਾ ਚਾਹੁੰਦੇ ਹੋ, ਚਾਹੇ ਉਹ ਐਫ ਵਨ ਐਫ ਟੂ ਹੈ, ਬੀ ਵਨ ਬੀ ਟੂ ਹੈ ਜਾਂ ਕੋਈ ਹੋਰ ਕੋਈ ਵੀ ਕੈਟਾਗਰੀ ਹੈ, ਜੇ ਵਨ ਜੇ ਟੂ ਹੈ, ਤਾਂ ਤੁਸੀਂ ਸਾਡੇ ਕੋਲੋਂ visa ਅਪਲਾਈ ਕਰ ਸਕਦੇ ਹੋ, ਸਾਡੇ ਤੋਂ ਸਲਾਹ ਲੈ ਸਕਦੇ ਹੋ। ਬਹੁਤ ਸਾਰੇ ਇੱਦਾਂ ਦੇ ਰਿਜ਼ਲਟਸ ਨੇ ਜੋ ਤੁਸੀਂ ਮੇਰੇ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ। ਮੇਰਾ ਇੰਸਟਾਗ੍ਰਾਮ ਚੈਨਲ ਹੈ Sukhvinder Visa Expert, ਉੱਥੇ ਤੁਸੀਂ ਮੈਨੂੰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ, ਜਾਂ ਫਿਰ ਮੇਰੀ ਟੀਮ ਦਾ ਜਿਹੜਾ ਨੰਬਰ ਹੈ ਉਹ ਹੈਗਾ ਅੱਸੀ ਸੱਤ ਸੌ ਨੌ ਇਕਿਆਸੀ ਸੱਤ ਸੌ ਨੌ, ਉੱਤੇ ਕਾਲ ਕਰਕੇ ਤੁਸੀਂ ਅਪਾਇੰਟਮੈਂਟ ਬਣਾ ਸਕਦੇ ਹੋ। ਸਾਡੇ ਕਿਸੇ ਵੀ ਆਫਿਸ 'ਚ ਤੁਸੀਂ ਜਾ ਸਕਦੇ ਹੋ, ਤੁਸੀਂ ਮੇਰੀ ਟੀਮ ਨੂੰ ਮਿਲ ਕੇ ਸਲਾਹ ਲੈ ਸਕਦੇ ਹੋ। ਤਾਂ ਅੱਜ ਦਾ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਦੋਸਤੋ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। Thank you so much.